ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸੋ ਕਿਆ ਰੀਸ। ਜਿੱਥੇ ਤੇਰੀ ਜਿੱਥੇ ਨੀਚ ਸਵਾਲਿਆਂ ਤਿੱਥੇ ਤੇਰੀ ਨਜ਼ਰ ਬਖਸ਼ੀਸ। ਸਭ ਤੋਂ ਪਹਿਲਾਂ ਵਧਾਈਆਂ ਬਹੁਤ ਬਹੁਤ ਸਾਡੇ ਸਤਿਕਾਰਯੋਗ ਚੀਫ ਇੰਜੀਨੀਅਰ ਸਾਹਿਬ ਸਰਦਾਰ ਗੁਰਮੁੱਖ ਸਿੰਘ ਜੀ ਨੂੰ, ਤੇ ਵਧਾਈਆਂ ਸਾਡੀਆਂ ਸਮਾਜ ਦੀਆਂ ਜਿਹੜੀਆਂ ਹੈਗੀਆਂ ਮਾਣਮੱਤੀ ਸ਼ਖਸੀਅਤਾਂ ਨੂੰ, ਜਿਨ੍ਹਾਂ ਨੇ ਆਪਣੇ ਰੁਝੇਵਿਆਂ ਭਰੇ ਸਮੇਂ 'ਚ ਸਮਾਂ ਕੱਢਿਆ ਹੈ, ਆਪਣੇ ਸਮਾਜ ਦੇ ਜਿਹੜੇ ਅਗਾਂਹਵਧੂ ਸ਼ਖਸੀਅਤਾਂ ਉਹਨਾਂ ਦਾ ਸਨਮਾਨ ਕਰਨ ਵਾਸਤੇ ਇੱਥੇ ਪਹੁੰਚੇ ਹੋ। ਸੋ ਸਟੇਜ ਸਕੱਤਰ ਸਾਹਿਬ ਨੇ ਦੋ ਚਾਰ ਮਿੰਟ ਕਹੇ ਆ, ਮੈਂ ਕੋਸ਼ਿਸ਼ ਕਰੂੰਗਾ ਦੋ ਚਾਰ ਮਿੰਟ ਦੇ ਵਿੱਚ ਆਪਣੀ ਗੱਲ ਖਤਮ ਕਰਨ ਦੀ ਕੋਸ਼ਿਸ਼ ਕਰਾਂ।
ਆਦਿ ਕਾਲ ਤੋਂ ਜਿਹੜਾ ਚੱਲਦਾ ਆਇਆ ਹੈ, ਜਦੋਂ ਅੱਜ ਤੋਂ ਪੰਜ ਛੇ ਸੌ ਸਾਲ ਪਹਿਲਾਂ ਸਾਡੇ ਜਿੰਨੇ ਵੀ ਗੁਰੂ ਸੀ, ਚਾਹੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਸੀ, ਜਾਂ ਸਮਕਾਲੀਨ ਭਗਤ ਸੀ, ਉਹਨਾਂ ਨੇ ਜਿਹੜੀ ਇਸ ਵਰਨ ਵਿਵਸਥਾ ਸੀ ਇਹਦੇ ਖਿਲਾਫ ਬਿਨਾਂ ਕੋਈ ਸਾਧਨ ਹੁੰਦੇ ਹੋਏ ਆਪਣਾ ਉਸ ਸਮੇਂ ਦੇ ਸਿਸਟਮ ਨੂੰ ਜ਼ੋਰਦਾਰ ਲੜਾਈ ਦਿੱਤੀ। ਜਦੋਂ ਜ਼ੋਰਦਾਰ ਲੜਾਈ ਦਿੱਤੀ, ਉਹ ਵਰਨ ਵਿਵਸਥਾ ਦੇ ਖਿਲਾਫ ਐਡੀ ਵਧੀਆ ਲੜਾਈ ਦਿੱਤੀ, ਉੱਥੋਂ ਕ੍ਰਾਂਤੀ ਦੀ ਇੱਕ ਚਿਣਗ ਪੈਦਾ ਹੋਈ। ਉਹ ਚਿਣਗ ਪੀੜ੍ਹੀ ਦਰ ਪੀੜ੍ਹੀ ਜਦੋਂ ਚੱਲਦੀ ਗਈ, ਉਹਦੇ ਵਿੱਚ ਆ ਜਿਹੜੀਆਂ ਸ਼ਖਸੀਅਤਾਂ ਸਾਰੀਆਂ ਮੌਜੂਦ ਆ, ਇਹ ਉਸੇ ਚਿਣਗ ਦਾ ਹੀ ਹਿੱਸਾ ਹੈ। ਜਦੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਆ, ਉਸ ਤੋਂ ਪਹਿਲਾਂ ਮੈਂ ਗੱਲਾਂ ਤਾਂ ਦੱਸਣਾ ਚਾਹੁੰਦਾ ਵੀ ਸਾਡੇ ਗੁਰੂਆਂ ਦੀਆਂ, ਸਾਡੇ ਮਤਲਬ ਕਿ ਜਿਹੜੇ ਰਹਿਬਰ ਉਹਨਾਂ ਦੀ ਕੀ ਦੇਣ ਆ ਸਮਾਜ ਪ੍ਰਤੀ। ਜਿਹੜੇ ਪਹਾੜੀ ਰਾਜੇ ਸੀ ਉਹ ਵਰਨ ਵਿਵਸਥਾ ਵਿੱਚ ਵਿਸ਼ਵਾਸ ਰੱਖਦੇ ਸੀ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਾ ਕਿ ਜਿਹੜੇ ਲੋਕਾਂ ਨੂੰ ਅੱਜ ਤੱਕ ਅਸੀਂ ਗੁਲਾਮ ਬਣਾ ਕੇ ਰੱਖਿਆ ਹੈ, ਜਿਨ੍ਹਾਂ ਨੂੰ ਸ਼ੂਦਰ ਅਸੀਂ ਬਣਾ ਕੇ ਰੱਖਿਆ ਹੈ, ਵਰਨ ਵਿਵਸਥਾ ਦਾ ਸਾਰਿਆਂ ਨਾਲੋਂ ਨੀਚੇ ਨੀਚੇ ਵਾਲੀ ਜਿਹੜੀ ਸਟੇਜ ਹੈ, ਤੁਸੀਂ ਉਹਨਾਂ ਨੂੰ ਘੋੜੇ ਦੇ ਦਿੱਤੇ, ਨਗਾਰੇ ਦੇ ਦਿੱਤੇ, ਵਧੀਆ ਪੁਸ਼ਾਕਾਂ ਦੇ ਦਿੱਤੀਆਂ, ਵੀ ਸਾਨੂੰ ਇਹ ਹਜ਼ਮ ਨਹੀਂ ਹੁੰਦਾ, ਵੀ ਅਸੀਂ ਤੁਹਾਡੇ 'ਚ ਲੜਨ ਨੂੰ ਤਿਆਰ ਆ, ਸਾਨੂੰ ਜਿਹੜੇ ਹੈਗਾ ਸਾਡਾ ਵਾਟਾ ਲੈਦਾ ਤਿਆਰ ਕਰ। ਉਹ ਤੁਸੀਂ ਦੇਖੋ ਵੀ ਵਾਟੇ ਦੀ ਲੜਾਈ ਸੀ, ਉਹ ਵਾਟੇ ਦੀ ਲੜਾਈ ਗੁਰੂ ਸਾਹਿਬ ਨੇ ਆਪਣਾ ਸਰਬੰਸ ਵਾਰਤਾ। ਉਸ ਵਾਟੇ ਦੀ ਲੜਾਈ ਵਿੱਚ ਉਹਨਾਂ ਨੇ ਕਿਹਾ ਵਾਟਾ ਤਾਂ ਇੱਕੇ ਰਹੂਗਾ, ਤੁਸੀਂ ਆਓ ਚਾਹੇ ਨਾ ਆਓ ਸਾਡੇ 'ਚ। ਇਹਨੇ ਗਰੀਬ ਸਿੱਖ ਨੂੰ ਕਿਉਂ ਦਿਓ ਪਾਤਸ਼ਾਹ। ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਤਾਂ ਬਹੁਤ ਵੱਡੀ ਗੱਲ ਕਹਿ ਦਿੱਤੀ, ਬੇਗਮਪੁਰਾ ਸ਼ਹਿਰ ਕੋ ਨਾਉ ਦੋਖਮ ਦਿਓ ਨਹੀਂ ਤਹਿ ਤਾਓ, ਨਾ ਤਸਵੀਸ ਖਰਾਜ ਨਵਾਲ ਖੌਫ ਨਾ ਹਤਾ ਨਾ ਤਰਸ ਜਵਾਲ। ਸੋ ਕਬੀਰ ਜੀ ਸੀ, ਚਾਹੇ ਨਾਮਦੇਵ ਜੀ ਸੀ, ਉਹਨਾਂ ਸਾਰਿਆਂ ਨੇ ਜਿਹੜੀ ਸਾਨੂੰ ਇਕਜੁੱਟਤਾ ਹੋ ਕੇ ਉਸ ਸਿਸਟਮ ਦੇ ਖਿਲਾਫ ਲੜਨ ਵਾਸਤੇ ਉਹਨਾਂ ਨੇ ਇਹ ਨਹੀਂ ਕਿਹਾ ਵੀ ਲੜਨਾ ਮਤਲਬ ਕਿ ਹਥਿਆਰ ਚੱਕ ਕੇ ਲੜਨਾ, ਉਹਨਾਂ ਨੇ ਮਤਲਬ ਕਿ ਇਹੀ ਸਾਨੂੰ ਵਿਚਾਰਧਾਰਾ ਦਿੱਤੀ ਵੀ ਤੁਸੀਂ ਜਿਹੜੀ ਹੈਗੀ ਇਹਨਾਂ ਵਿਚਾਰਧਾਰਾ ਦੇ ਨਾਲ ਇਕਜੁੱਟ ਹੋ ਕੇ ਇਸ ਸਿਸਟਮ ਦੇ ਖਿਲਾਫ ਜਿਹੜਾ ਹੈਗਾ ਲੜਨਾ ਹੈ ਤੇ ਮਜ਼ਬੂਤ ਹੋਣਾ ਤੇ ਅੱਗੇ ਆਉਣਾ। ਹੁਣ ਅੱਜ ਦੇ ਸਮੇਂ ਦੇ ਵਿੱਚ ਭਾਰਤ ਰਤਨ ਸਾਡੇ ਬਾਬਾ ਸਾਹਿਬ ਡਾਕਟਰ ਬੀ ਆਰ AMBADKar ਜੀ, ਉਹਨਾਂ ਨੇ ਬਗੈਰ ਹਥਿਆਰ ਤੋਂ ਸਾਨੂੰ ਐਡਾ ਵੱਡਾ ਸਾਨੂੰ ਰਾਈਟ ਦੇ ਦਿੱਤਾ, ਇੱਕ ਵੋਟ ਦਾ ਅਧਿਕਾਰ ਦਿੱਤਾ, ਪੜ੍ਹਨ ਦਾ ਅਧਿਕਾਰ ਦਿੱਤਾ। ਸੋ ਜਿਸ ਸਮੇਂ ਦੇ ਵਿੱਚ ਇੱਕ ਸ਼ੰਭੂਕ ਰਿਸ਼ੀ ਨੂੰ ਪੁੱਠਾ ਕਰਕੇ ਉਹਦੀ ਚਰਬੀ ਢਾਲ ਕੇ ਦੀਵਿਆਂ 'ਚ ਪਾ ਕੇ ਦੀਵੇ ਜਲਾਏ ਸੀ, ਕਿਉਂਕਿ ਜਿਹੜੀ ਵਰਨ ਵਿਵਸਥਾ ਨੇ ਸਾਨੂੰ ਤਿਉਹਾਰ ਤੇ ਸਾਨੂੰ ਇਸ ਤਰ੍ਹਾਂ ਢਾਲਤਾ, ਸਾਡਾ ਇਤਿਹਾਸ ਇਸ ਤਰ੍ਹਾਂ ਢਾਲਤਾ, ਅਸੀਂ ਸਾਰੇ ਉਹਦੇ 'ਚ ਬਲੀਵ ਕਰ ਬੈਠੇ। ਬਲੀਵ ਕਿਉਂ ਕਰਨਾ ਹੁੰਦਾ ਹੈ ਕਿ ਉਹਨਾਂ ਕੋਲ ਰਾਜ ਭਾਗ ਸੀ, ਉਹ ਸ਼ਾਸਕ ਸੀ, ਅਸੀਂ ਮੰਗਣੇ ਵਾਲੇ ਆ, ਉਹ ਰਾਜ ਭਾਗ ਦੇਣੇ ਵਾਲੇ ਆ। ਜਿਹੜੇ ਰਾਜ ਭਾਗ ਵਾਲੇ ਲੋਕਾਂ ਇਤਿਹਾਸ ਉਹਨਾਂ ਦੇ ਚੱਲਦਾ, ਉਹਨਾਂ ਤੇ ਵਿਸ਼ਵਾਸ ਕੀਤਾ ਜਾਂਦਾ ਹੁੰਦਾ। ਸੋ ਬਾਬਾ ਸਾਹਿਬ ਡਾਕਟਰ ਬੀ ਆਰ AMBADKar ਨੇ ਸਾਨੂੰ ਬਹੁਤ ਵੱਡੀ ਸ਼ਕਤੀ ਦਿੱਤੀ। ਅੱਜ ਇੱਕ ਕੱਖਾਂ ਦਾ ਕੁੱਲੀਆਂ ਚੋਂ ਨਿਕਲ ਕੇ ਸਾਡੇ ਸਮਾਜ ਦੇ ਜਿਹੜੇ ਹੈਗੇ ਆ ਬਹੁਤ ਵੱਡੇ ਅਹੁਦੇ ਤੋਂ ਵਿਰਾਜਮਾਨ ਹੋਏ ਆ, ਬਿਊਰੋਕ੍ਰੇਸੀ ਦੇ ਵਿੱਚ ਵੱਡੇ ਵੱਡੇ ਆਈ ਏ ਐਸ, ਆਈ ਪੀ ਐਸ ਅਫਸਰ ਜਾਂ ਵੱਖ-ਵੱਖ ਜਿੰਨੀਆਂ ਵੀ ਜਿਹੜੀਆਂ ਹੈਗੀਆਂ ਸਰਕਾਰੀ ਅਹੁਦੇ ਤੇ ਵਿਰਾਜਮਾਨ ਹੋਏ। ਕਾਰਨ ਕੀ ਆ ਵੀ ਅਸੀਂ ਪੜ੍ਹੇ ਆ, ਉਹਨਾਂ ਨੇ ਸਿਧਾਂਤਾਂ ਸਾਨੂੰ ਦਿੱਤਾ ਬਾਬਾ ਸਾਹਿਬ ਨੇ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਸੋ ਜਦੋਂ ਇੱਥੇ ਆਏ, ਮੈਂ ਪਹਿਲੀ ਵਾਰ ਆਇਆ, ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਜੀ ਜੱਸਲ ਸਾਹਿਬ ਤੇ ਜਨਰਲ ਸਕੱਤਰ ਜੀ ਸਾਡੇ ਰਿਟਾਇਰਡ ਚੀਫ ਇੰਜੀਨੀਅਰ ਸਾਹਿਬ ਖਾਜਾ ਸਾਹਿਬ, ਇਹਨਾਂ ਦੇ ਜਦੋਂ ਉਪਰਾਲਾ ਜਿਹਾ ਦੇਖਿਆ ਸਾਰਿਆਂ ਨੇ ਇਕੱਠੇ ਮਿਲ ਕੇ ਵੀ ਇਹਦੇ 'ਚ ਬੜਾ ਮਨ ਖੁਸ਼ ਹੋਇਆ ਵੀ ਇੱਥੋਂ ਤੋਂ ਹੀ ਸਾਡਾ ਜਿਹੜਾ ਹੈਗਾ ਸਾਡੇ ਸਮਾਜ ਵਾਸਤੇ, ਸਾਡੇ ਜੀਵਨ ਪੱਧਰ ਉੱਚਾ ਚੱਕਣ ਵਾਸਤੇ ਇੱਥੋਂ ਤੋਂ ਹੀ ਸ਼ਖਸੀਅਤਾਂ ਪੈਦਾ ਹੋਣੀ ਜਿਨ੍ਹਾਂ ਨੇ ਸਮਾਜ ਨੂੰ ਅੱਗੇ ਲੈ ਕੇ ਜਾਣਾ, ਕਿਉਂਕਿ ਆਲ ਪਾਲ ਤੋਂ ਚੱਲਦਾ ਆ ਰਿਹਾ। ਜਦ ਤੱਕ ਅਸੀਂ ਮੰਗਣ ਵਾਲੇ ਬਣਦੇ ਰਹਾਂਗੇ, ਸਾਰੇ ਅਸੀਂ ਉਸ ਦੇ ਇਤਿਹਾਸ ਮੁਤਾਬਕ ਚੱਲਾਂਗੇ, ਉਹਨਾਂ ਦੇ ਤਿਉਹਾਰਾਂ ਮੁਤਾਬਕ ਚੱਲਾਂਗੇ। ਜਦੋਂ ਅਸੀਂ ਸ਼ਾਸਕ ਬਣ ਗਏ ਤੇ ਸਾਡੇ ਦੀ ਜਿਹੜੀ ਭਾਵਨਾ ਮੌਜੂਦਾ ਸਮੇਂ ਦੇ ਵਿੱਚ ਸਾਹਿਬ ਕਾਂਸ਼ੀ ਰਾਮ ਜੀ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਇਸ ਭਾਰਤ ਦੇਸ਼ ਦੇ ਵਿੱਚ ਉਹਨਾਂ ਨੇ ਸਾਈਕਲਾਂ ਤੇ ਜਾ ਕੇ ਚਾਰ ਦਿਸ਼ਾਵਾਂ ਦੇ ਵਿੱਚ ਜਾ ਕੇ ਸਾਈਕਲਾਂ ਦੇ ਉੱਤੇ ਸਮਾਜ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ। ਪਹਿਲਾਂ ਉਹਨਾਂ ਨੇ ਪੜ੍ਹੇ ਲਿਖੇ ਲੋਕਾਂ ਨੂੰ ਇਕੱਠੇ ਕੀਤਾ, ਸਾਰਿਆਂ ਨੂੰ ਹਿਸਟਰੀ ਦਾ ਪਤਾ ਦਿਲਾਉਣ ਦੀ ਕੋਈ ਲੋੜ ਨਹੀਂ। ਪਰ ਦੁੱਖ ਦੀ ਗੱਲ ਹੈ ਕਿ ਉਹਨਾਂ ਨੇ ਜਿਹੜੀ ਸਮਾਜਿਕ ਪਰਿਵਰਤਨ, ਆਰਥਿਕ ਮੁਕਤੀ ਦੀ ਲਹਿਰ ਸ਼ੁਰੂ ਕੀਤੀ ਸੀ, ਅਸੀਂ ਸਾਡਾ ਸਮਾਜ ਉਸ ਮਨੂਵਾਦੀ ਵਿਵਸਥਾ ਦੇ ਸਿਸਟਮ ਦੇ ਵਿੱਚ ਅਸੀਂ ਫਸ ਗਏ ਕਿ ਅਸੀਂ ਉਹਨੂੰ ਲਹਿਰ ਨੂੰ ਸਾਂਭ ਨਹੀਂ ਸਕੇ। ਉਸ ਸਮੇਂ ਦੇ ਵਿੱਚ ਬਾਬਾ ਸਾਹਿਬ ਜਦੋਂ ਪੂਨਾ ਪੈਕਟ ਹੋਇਆ, ਸਾਨੂੰ ਦੋ ਵੋਟ ਦਾ ਅਧਿਕਾਰ ਦੇ ਰਹੇ ਸੀ। ਸੋ ਬਾਬਾ ਸਾਹਿਬ ਨੂੰ ਜੇ ਉਹਨਾਂ ਦਾ ਮਤਲਬ ਕਿ ਪਛਾਣ ਲੈ ਕੇ ਗਏ ਆ, ਸਾਡੇ ਸਮਾਜ ਦੇ ਲੋਕ ਲੈ ਕੇ ਗਏ, ਜਿਵੇਂ ਮੁੰਬਈ ਤੋਂ ਹਾਲ ਆਪਾਂ ਆਪਾਂ ਦੇਖਿਆ ਹੀ ਹੈ। ਸੋ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ ਵੀ ਜਿਹੜਾ ਉਹਨਾਂ ਦੀਆਂ ਸਿੱਖਿਆਵਾਂ, ਆਪਾਂ ਜਿੰਨੇ ਵੀ ਪੜ੍ਹੇ ਲਿਖੇ ਵਰਗ ਦੇ ਵਿੱਚ, ਕਿਉਂਕਿ ਸਾਡੇ ਕੋਈ ਦੋ ਲਹਿਰਾਂ ਪੈਦਾ ਹੋ ਚੁੱਕੀਆਂ ਸਾਹਿਬ ਕਾਂਸ਼ੀ ਰਾਮ ਨਾਲ। ਇੱਕ ਵਾਰੀ ਅਸੀਂ ਹਿਮਾਚਲ ਦੇ ਵਿੱਚ, ਕਿਉਂਕਿ ਨੌਕਰੀ ਤੋਂ ਆਉਣ ਤੋਂ ਪਹਿਲਾਂ ਮੈਂ ਬਹੁਤ ਕੰਮ ਕੀਤਾ ਉਹਨਾਂ ਦੇ ਨਾਲ, ਉਹਨਾਂ ਨੂੰ ਕਿਹਾ ਵੀ ਅਸੀਂ ਕਿਉਂ ਨਹੀਂ ਅੱਗੇ ਆ ਰਹੇ? ਉਹਨਾਂ ਨੇ ਕਿਹਾ ਵੀ ਸਾਡੇ 'ਚ ਦੋ ਲਹਿਰਾਂ, ਜਿਹੜੇ ਸਾਡੇ 'ਚ ਕਰੀਮੀ ਲੇਅਰ ਪੈਦਾ ਹੋ ਜਾਂਦੀ ਹੈ ਸਾਡੇ ਸਮਾਜ ਦੇ ਵਿੱਚ, ਉਹ ਸਾਡੇ ਸਮਾਜ ਨੂੰ ਭੁੱਲ ਜਾਂਦੀ ਆ। ਉਹਨਾਂ ਦੀਆਂ ਰਿਸ਼ਤੇਦਾਰੀਆਂ ਜਾਂ ਉਹ ਸਿਸਟਮ ਆ, ਉਹ ਆਪਣੇ ਆਪ ਨੂੰ ਭੁੱਲ ਜਾਂਦੇ ਆ। ਇਹ ਵਧਾਈ ਦੇ ਪਾਤਰ ਆ ਜੱਸਲ ਸਾਹਿਬ ਤੇ ਕਾਜਲ ਸਾਹਿਬ ਜਾਂ ਇਸ ਸੋਸ਼ਲ ਜਿਹੜੀ ਯੂਨਿਟੀ ਹੈ ਦੇ ਫੋਰਮ ਦੇ ਨਾਲ ਜੁੜੇ ਹੋਏ ਸਾਰੇ ਸਾਡੇ ਅਹੁਦੇਦਾਰ ਸਾਹਿਬਾਨ, ਜਿਹਨੇ ਸਮਾਜ ਨੂੰ, ਸਮਾਜ ਦਾ ਜੀਵਨ ਪੱਧਰ ਉੱਚਾ ਚੱਕਣ ਵਾਸਤੇ ਉਪਰਾਲਾ ਕਰ ਰਹੇ ਆ। ਸੋ ਜਿੰਨੇ ਵੀ ਅਸੀਂ ਹੈਗੇ ਆ, ਇਹ ਸਮਾਜ ਨੂੰ ਵਧੀਆ ਪੱਧਰ ਤੇ ਇੱਕ ਇੱਕ ਜੇ ਕੋਈ ਸ਼ਖਸੀਅਤ ਨੂੰ ਆਪਾਂ ਲੈ ਲਈਏ, ਇੱਕ ਬੱਚੇ ਨੂੰ ਲੈ ਲਈਏ, ਉਹਦਾ ਜੀਵਨ ਪੱਧਰ ਉੱਤੇ ਚੱਕ ਦਈਏ, ਮੈਂ ਕਹਿੰਦਾ ਇਸ ਸਮਾਜ ਦੀ ਕ੍ਰਾਂਤੀ ਤੋਂ ਕੋਈ ਨਹੀਂ ਰੋਕ ਸਕਦਾ। ਜੋ ਬਾਬਾ ਸਾਹਿਬ ਡਾਕਟਰ ਬੀ ਆਰ AMBADKar ਜੀ ਨੇ ਤੇ ਸਾਹਿਬ ਕਾਂਸ਼ੀ ਰਾਮ ਜੀ ਨੇ ਜਿਹੜੇ ਉਪਰਾਲੇ ਸ਼ੁਰੂ ਕੀਤੇ ਸੀ, ਜਿਹੜਾ ਉਹਨਾਂ ਦਾ ਮਿਸ਼ਨ ਸੀ, ਉਹਨੂੰ ਅਸੀਂ ਕਾਮਯਾਬੀ ਵੱਲ ਲੈ ਕੇ ਜਾ ਸਕਦੇ ਹਾਂ। ਸੋ ਮੈਂ ਅੱਜ ਕਿਸੇ ਆਪਣੀ ਜਥੇਬੰਦੀ ਵੱਲੋਂ ਨਹੀਂ ਆਇਆ, ਮੈਂ ਇੱਕ ਸਮਾਜ ਦਾ ਸੇਵਕ ਹੋਣ ਦੇ ਨਾਤੇ ਇੱਕ ਤੁਹਾਡੇ ਕੋਲ ਬੇਨਤੀ ਕਰ ਰਹੇ ਹਾਂ। ਸੋ ਮੈਂ ਬਹੁਤ ਬਹੁਤ ਵਧਾਈ ਦਿੰਦਾ ਇੰਜੀਨੀਅਰ ਗੁਰਮੁੱਖ ਸਿੰਘ ਜੀ, ਮੁੱਖ ਇੰਜੀਨੀਅਰ ਸਾਹਿਬ। ਸੋ ਪ੍ਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ, ਇਹਨਾਂ ਦੀ ਚੰਗਾ, ਇਹਨਾਂ ਨੂੰ ਸਿਹਤ ਜੀਵਨ ਬਖਸ਼ੇ। ਪਰ ਮੇਰੀ ਇੱਕ ਹੋਰ ਬੇਨਤੀ ਹੈ ਕਿ ਸਾਡੇ ਸਮਾਜ ਦੇ ਜਿੰਨੇ ਵੀ ਸਾਡੇ ਅਧਿਕਾਰੀ ਸਾਹਿਬਾਨ ਜਾਂ ਕੋਈ ਕਰਮਚਾਰੀ ਕਿਸੇ ਵੀ ਸੀਟ ਤੇ ਬੈਠਾ ਹੈ, ਕੋਸ਼ਿਸ਼ ਕਰਿਆ ਕਰੋ ਆਪਾਂ ਸਮਾਜ ਨੂੰ ਇਨਸਾਫ ਦੇਣ ਦੀ ਕੋਸ਼ਿਸ਼ ਕਰਿਆ ਕਰੋ। ਜਦੋਂ ਸਾਡੇ ਸਮਾਜ ਦੇ ਅਫਸਰ ਸਾਹਿਬਾਨ, ਕਰਮਚਾਰੀ ਸਾਹਿਬ ਸਮਾਜ ਨੂੰ ਇਨਸਾਫ ਨਹੀਂ ਦਿੰਦੇ, ਤੇ ਅਸੀਂ ਜਦ ਅਕਸਰ ਦੇਖਦੇ ਹਾਂ, ਬੜਾ ਦੁੱਖ ਪੈਦਾ ਹੁੰਦਾ ਹੈ ਵੀ ਜਿਸ ਸਮਾਜ ਨੇ ਤੁਹਾਨੂੰ ਇਹਨਾਂ ਸੀਟਾਂ ਤੇ ਬਿਠਾਇਆ ਹੈ, ਉਹ ਸਮਾਜ ਨੂੰ ਅਸੀਂ ਇਨਸਾਫ ਕਿਉਂ ਨਹੀਂ ਦੇ ਰਹੇ? ਕਿਉਂਕਿ ਉਹਨਾਂ ਦੀ ਹਾਲਤ ਵੀ ਬਹੁਤ ਵੱਧ ਤੋਂ ਬਦਤਰ ਹੋ ਜਾਂਦੀ ਹੈ। ਉਹ ਇਸ ਸਮਾਜ ਦਾ ਆਸਰਾ ਭਾਲਦੇ ਆ, ਸਮਾਜ ਉਹਨਾਂ ਨੂੰ ਮੂੰਹ ਨਹੀਂ ਲਾਉਂਦਾ ਹੈਗਾ, ਫਿਰ ਉਹ ਘਰਦੇ ਰਹਿੰਦੇ ਆ, ਨਾ ਘਾੜਦੇ ਰਹਿੰਦੇ ਆ। ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਜਨਤਾ, ਜੈ ਸ਼੍ਰੀ ਕ੍ਰਿਸ਼ਨ।